ਸਤਿ ਸ਼੍ਰੀ ਅਕਾਲ ਜੀ। ਮੇਰੇ ਪਾਪਾ ਇੱਕ ਕੰਪਨੀ ਵਿੱਚ ਜੋਬ ਕਰਦੇ ਸੀ। ਮੰਮੀ ਵੀ ਜੋਬ ਕਰਨਾ ਚਾਹੁੰਦੀ ਸੀ, ਪਰ ਮੇਰੇ ਪਾਪਾ ਨੇ ਉਹਨੂੰ ਜੋਬ ਨਹੀਂ ਕਰਨ ਦਿੱਤੀ। ਮੇਰੀ ਮੰਮੀ ਬਹੁਤ ਜ਼ਿਆਦਾ ਸੋਹਣੀ ਸੀ, ਇਸ ਕਰਕੇ ਮੇਰੇ ਪਾਪਾ ਮੰਮੀ ਨੂੰ ਬਾਹਰ ਨਹੀਂ ਨਿਕਲਣ ਦਿੰਦੇ ਸੀ। ਮੰਮੀ ਹਮੇਸ਼ਾ ਇਹੀ ਕਹਿੰਦੀ ਕਿ ਮੇਰੀ ਕਾਬਲੀਅਤ ਤੋਂ ਤੇਰਾ ਪਿਓ ਸੜਦਾ ਵਾ, ਤਾਂ ਹੀ ਮੈਨੂੰ ਬਾਹਰ ਨਹੀਂ ਜਾਣ ਦਿੰਦਾ। ਬਸ ਇਸ ਵਜ੍ਹਾ ਕਰਕੇ ਮੰਮੀ ਪਾਪਾ 'ਚ ਅਕਸਰ ਲੜਾਈ ਝਗੜੇ ਚੱਲਦੇ ਰਹਿੰਦੇ ਸੀ। ਮੰਮੀ ਜ਼ਿਆਦਾ ਤੋਂ ਜ਼ਿਆਦਾ ਗੱਲਾਂ ਆਪਣੀਆਂ ਸਹੇਲੀਆਂ ਦੀਆਂ ਹੀ ਕਰਦੀ ਹੁੰਦੀ ਸੀ, ਜਿਨ੍ਹਾਂ ਨੂੰ ਹਰ ਵਕਤ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਦਾ ਹੀ ਰਹਿੰਦਾ ਸੀ। ਮੰਮੀ ਨੂੰ ਵੀ ਬਹੁਤ ਸ਼ੌਂਕ ਹੁੰਦਾ ਸੀ ਕਿ ਉਹ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਵਰਤੇ, ਪਰ ਗਰੀਬੀ ਕਰਕੇ ਉਹਨਾਂ ਦੇ ਸਾਰੇ ਸ਼ੌਂਕ ਮਰ ਗਏ। ਪਰ ਸਾਡੇ ਘਰ ਇੰਨੀ ਵੀ ਜ਼ਿਆਦਾ ਗਰੀਬੀ ਨਹੀਂ ਸੀ। ਮੇਰੇ ਪਾਪਾ ਵਧੀਆ ਕਮਾਉਂਦੇ ਸੀ, ਘਰ 'ਚ ਕਿਸੇ ਚੀਜ਼ ਦੀ ਵੀ ਕੋਈ ਕਮੀ ਨਹੀਂ ਸੀ। ਜਦੋਂ ਮੇਰਾ ਜਨਮ ਹੋਇਆ ਸਾਰੇ ਬਹੁਤ ਖੁਸ਼ ਸੀ, ਪਰ ਜਦੋਂ ਮੰਮੀ ਪਾਪਾ ਨੂੰ ਇਹ ਪਤਾ ਲੱਗਿਆ ਕਿ ਮੈਂ ਅਪਾਹਜ ਹਾਂ ਤਾਂ ਉਹ ਇਹਦਾ ਕਸੂਰਵਾਰ ਇੱਕ ਦੂਜੇ ਨੂੰ ਕਹਿਣ ਲੱਗ ਪਏ। ਮੇਰੇ ਮਾਂ ਪਿਓ ਨੂੰ ਤੰਦਰੁਸਤ ਤੇ ਸਿਹਤਮੰਦ ਬੱਚਾ ਚਾਹੀਦਾ ਸੀ। ਮੇਰੀ ਮੰਮੀ ਨੂੰ ਆਪਣੀਆਂ ਸਹੇਲੀਆਂ ਦੇ ਵਿੱਚ ਇਹ ਦੱਸਣ ਲੱਗੇ ਬਹੁਤ ਸ਼ਰਮ ਆਉਂਦੀ ਸੀ ਕਿ ਉਹਨਾਂ ਦਾ ਬੱਚਾ ਅਪਾਹਿਜ ਆ। ਮੇਰੇ ਪਾਪਾ ਤਾਂ ਵੈਸੇ ਵੀ ਮੈਨੂੰ ਬੋਝ ਹੀ ਸਮਝਦੇ ਸੀ। ਮੈਂ ਸਾਰਾ ਦਿਨ ਰੋਂਦੀ ਰਹਿੰਦੀ ਸੀ। ਇੱਕ ਦਾਦੀ ਹੀ ਸੀ ਜੋ ਮੈਨੂੰ ਬਹੁਤ ਪਿਆਰ ਕਰਦੀ ਸੀ ਤੇ ਮੇਰੀ ਦੇਖਭਾਲ ਕਰਦੀ ਸੀ। ਇੱਦਾਂ ਹੀ ਕਰਦੇ ਕਰਾਉਂਦੇ ਮੇਰੀ ਉਮਰ 10 ਸਾਲ ਦੀ ਹੋ ਗਈ। ਮੇਰੇ ਮਾਂ ਪਿਓ ਨੇ ਤਾਂ ਅੱਜ ਤੱਕ ਮੈਨੂੰ ਕਦੇ ਪਿਆਰ ਹੀ ਨਹੀਂ ਕੀਤਾ ਸੀ। ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਕਿ ਮੈਂ ਅਪਾਹਜ ਹਾਂ ਤਾਂ ਉਹਨਾਂ ਨੇ ਮੇਰੇ ਨਾਲ ਹੋਰ ਵੀ ਜ਼ਿਆਦਾ ਨਫ਼ਰਤ ਕਰਨੀ ਸ਼ੁਰੂ ਕਰ ਦਿੱਤੀ ਸੀ। ਮੈਨੂੰ ਕਿਤੇ ਵੀ ਆਉਣ ਜਾਣ ਨਹੀਂ ਦਿੰਦੇ ਸੀ। ਇਹ 10-12 ਸਾਲ ਵਿੱਚ ਮੈਂ ਆਪਣੇ ਮਾਂ ਪਿਓ ਤੇ ਲੜਾਈ ਝਗੜੇ ਹੀ ਦੇਖਦੀ ਰਹੀ ਸੀ। ਮੈਂ ਬਹੁਤ ਜ਼ਿਆਦਾ ਸੋਹਣੀ ਸੀ, ਪਰ ਸੋਹਣੀ ਦਾ ਕੀ ਫਾਇਦਾ ਜਦ ਮੈਨੂੰ ਕੋਈ ਪਿਆਰ ਹੀ ਨਹੀਂ ਕਰਦਾ ਸੀ। ਰੱਬ ਨੇ ਮੈਨੂੰ ਹੁਸਨ ਤਾਂ ਦੇ ਦਿੱਤਾ ਸੀ, ਪਰ ਚੱਲਣ ਫਿਰਨ ਨੂੰ ਪੈਰ ਨਹੀਂ ਦਿੱਤੇ ਸੀ। ਜਦੋਂ ਤੁਹਾਨੂੰ ਬੋਝ ਸਮਝਿਆ ਜਾਵੇ ਤਾਂ ਤੁਹਾਡੇ ਅੰਦਰ ਦੀਆਂ ਸਾਰੀਆਂ ਖੂਬੀਆਂ ਖਤਮ ਹੋ ਜਾਂਦੀਆਂ ਆ। ਮੇਰਾ ਪਿਓ ਤਾਂ ਮੈਨੂੰ ਬੋਝ ਹੀ ਸਮਝਦਾ ਸੀ। ਉਹ ਇਹੀ ਕਹਿੰਦਾ ਹੁੰਦਾ ਸੀ ਕਿ ਰੱਬ ਨੇ ਸਾਨੂੰ ਅਪਾਹਿਜ ਔਲਾਦ ਦਿੱਤੀ, ਹੁਣ ਇਹਦੇ ਨਾਲ ਵਿਆਹ ਕੌਣ ਕਰਵਾਊਗਾ? ਲੱਗਦਾ ਸਾਰੀ ਜ਼ਿੰਦਗੀ ਸਾਨੂੰ ਇਸ ਬੋਝ ਦੇ ਨਾਲ ਮੱਥਾ ਮਾਰਨਾ ਪੈਣਾ ਆ। ਮੈਂ ਇਹ ਚਾਹੁੰਦੀ ਸੀ ਕਿ ਮੇਰੇ ਮਾਂ ਪਿਓ ਮੈਨੂੰ ਪਿਆਰ ਕਰਨ, ਪਰ ਉਹ ਤਾਂ ਮੈਨੂੰ ਦੇਖਦੇ ਤੱਕ ਵੀ ਨਹੀਂ ਸੀ। ਪਿਆਰ ਕਰਨਾ ਤਾਂ ਬਹੁਤ ਦੂਰ ਦੀ ਗੱਲ ਸੀ। ਉਹ ਦੋਨੋਂ ਆਪਸ ਵਿੱਚ ਹੀ ਲੜਦੇ ਰਹਿੰਦੇ ਸੀ। ਮੰਮੀ ਹਮੇਸ਼ਾ ਪਾਪਾ ਨੂੰ ਇਹੀ ਕਹਿੰਦੀ ਸੀ ਕਿ ਤੂੰ ਮੈਨੂੰ ਤਲਾਕ ਦੇ ਦੇ, ਮੈਂ ਤੇਰੇ ਨਾਲ ਨਹੀਂ ਰਹਿਣਾ ਚਾਹੁੰਦੀ। ਇਹ ਲੜਾਈ ਝਗੜਿਆਂ ਦੀ ਸਭ ਤੋਂ ਵੱਡੀ ਜ਼ਿੰਮੇਵਾਰ ਮੈਂ ਹੀ ਸੀ, ਕਿਉਂਕਿ ਮੈਂ ਅਪਾਹਿਜ ਸੀ ਤੇ ਉਹ ਮੇਰੇ ਤੋਂ ਨਫ਼ਰਤ ਕਰਦੇ ਸੀ। ਉਹ ਮੈਨੂੰ ਆਪਣੀ ਜ਼ਿੰਦਗੀ ਦਾ ਸਭ ਤੋਂ ਵੱਡਾ ਬੋਝ ਸਮਝਦੇ ਸੀ। ਮੰਮੀ ਪਾਪਾ ਮੈਨੂੰ ਕਿਸੇ ਅਨਾਥ ਆਸ਼ਰਮ ਵਿੱਚ ਛੱਡ ਆਉਣਾ ਚਾਹੁੰਦੇ ਸੀ, ਪਰ ਇਹ ਸਭ ਮੇਰੀ ਦਾਦੀ ਨੇ ਹੋਣ ਨਾ ਦਿੱਤਾ। ਪਰ ਸ਼ਾਇਦ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਥੋੜ੍ਹੇ ਦਿਨਾਂ 'ਚ ਮੇਰੀ ਦਾਦੀ ਦੀ ਵੀ ਮੌਤ ਹੋ ਗਈ। ਮੈਂ ਤਾਂ ਹੱਥ ਜੋੜ ਕੇ ਇਹੀ ਅਰਦਾਸ ਕਰਦੀ ਹੁੰਦੀ ਸੀ ਕਿ ਰੱਬਾ ਤੂੰ ਮੈਨੂੰ ਵੀ ਆਪਣੇ ਕੋਲ ਹੀ ਬੁਲਾ ਲੈ। ਦਾਦੀ ਦੀ ਮੌਤ ਤੋਂ ਬਾਅਦ ਮੰਮੀ ਪਾਪਾ ਦੀਆਂ ਲੜਾਈਆਂ ਹੁਣ ਹੋਰ ਵੀ ਜ਼ਿਆਦਾ ਵੱਧ ਚੁੱਕੀਆਂ ਸੀ।
ਮੰਮੀ ਸਾਰਾ ਸਾਰਾ ਦਿਨ ਮੈਨੂੰ ਕੁੱਟਦੀ ਰਹਿੰਦੀ ਸੀ। ਕਦੇ ਵੀ ਉਹਨਾਂ ਨੇ ਡਾਕਟਰ ਤੋਂ ਮੇਰਾ ਇਲਾਜ ਨਹੀਂ ਕਰਵਾਇਆ ਸੀ। ਸ਼ਾਇਦ ਜੇ ਉਹ ਮੇਰਾ ਡਾਕਟਰ ਕੋਲੋਂ ਇਲਾਜ ਕਰਵਾ ਲੈਂਦੇ ਤਾਂ ਕੀ ਪਤਾ ਮੈਂ ਠੀਕ ਹੀ ਹੋ ਜਾਂਦੀ। ਜਦੋਂ ਮੇਰੇ ਪਾਪਾ ਘਰ ਨਹੀਂ ਹੁੰਦੇ ਸੀ ਤਾਂ ਮੰਮੀ ਕਿਸੇ ਗੈਰ ਬੰਦੇ ਨੂੰ ਮਿਲਣ ਵੀ ਜਾਂਦੀ ਸੀ ਤੇ ਕਿਤੇ-ਕਿਤੇ ਉਹਨੂੰ ਘਰ ਵੀ ਬੁਲਾ ਲੈਂਦੀ ਸੀ। ਮੰਮੀ ਨੇ ਮੈਨੂੰ ਸਖਤੀ ਨਾਲ ਮਨਾ ਕੀਤਾ ਹੋਇਆ ਸੀ ਕਿ ਇਹ ਗੱਲ ਮੈਂ ਕਿਸੇ ਹੋਰ ਨੂੰ ਨਾ ਦੱਸਾਂ। ਮੰਮੀ ਨੇ ਇਹ ਵੀ ਕਿਹਾ ਸੀ ਕਿ ਜੇ ਇਹ ਗੱਲ ਕਿਸੇ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਤੈਨੂੰ ਜਾਨੋਂ ਮਾਰ ਦੇਣਾ ਆ। ਇੱਕ ਦਿਨ ਅਚਾਨਕ ਮੇਰੀ ਮੰਮੀ ਮੇਰੇ ਕੋਲ ਆਈ ਤੇ ਮੈਨੂੰ ਆਪਣੇ ਹੱਥਾਂ ਦੇ ਨਾਲ ਰੋਟੀ ਖਵਾਉਣ ਲੱਗੀ। ਮੈਂ ਤਾਂ ਹੈਰਾਨ ਹੋ ਗਈ ਸੀ ਕਿ ਅੱਜ ਮੰਮੀ ਨੂੰ ਕੀ ਹੋ ਗਿਆ। ਜਿਨ੍ਹਾਂ ਨੇ ਇੰਨੇ ਸਾਲਾਂ ਤੋਂ ਮੈਨੂੰ ਕਦੇ ਪੁੱਛਿਆ ਨਹੀਂ ਸੀ, ਅੱਜ ਉਹ ਇੰਨੇ ਪਿਆਰ ਨਾਲ ਮੈਨੂੰ ਰੋਟੀ ਕਿਉਂ ਖਵਾ ਰਹੀ ਆ? ਮੈਨੂੰ ਨਹੀਂ ਪਤਾ ਸੀ ਕਿ ਉਸ ਰੋਟੀ 'ਚ ਜ਼ਹਿਰ ਮਿਲਿਆ ਹੋਇਆ ਵਾ। ਰੋਟੀ ਖਾਣ ਤੋਂ ਬਾਅਦ ਮੈਂ ਬੇਹੋਸ਼ ਹੋ ਗਈ। ਮੇਰੇ ਮਾਂ-ਪਿਓ ਨੂੰ ਲੱਗਿਆ ਸ਼ਾਇਦ ਮੈਂ ਮਰ ਗਈ ਹਾਂ। ਉਹਨਾਂ ਨੇ ਮੈਨੂੰ ਚੁੱਕਿਆ ਤੇ ਕਿਸੇ ਨਹਿਰ ਦੇ ਕੰਢੇ ਤੇ ਸੁੱਟ ਆਏ। ਉਸ ਸਮੇਂ ਮੇਰੀ ਉਮਰ 15 ਕੁ ਸਾਲ ਦੀ ਸੀ। ਮੈਨੂੰ ਬਹੁਤ ਦੁੱਖ ਹੋ ਰਿਹਾ ਸੀ ਕਿ ਆਖਰ ਮੇਰੇ ਮਾਂ-ਪਿਓ ਨੇ ਮੇਰੇ ਨਾਲ ਇਹੋ ਜਿਹਾ ਕੰਮ ਕਿਉਂ ਕੀਤਾ। ਉਹਨਾਂ ਦੇ ਵਿੱਚ ਤਾਂ ਇਨਸਾਨੀਅਤ ਹੀ ਖਤਮ ਹੋ ਚੁੱਕੀ ਸੀ, ਤਾਂ ਹੀ ਉਹਨਾਂ ਨੇ ਆਪਣੇ ਖੁਦ ਦੇ ਬੱਚੇ ਨੂੰ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ। ਉਹ ਦੋਨੋਂ ਆਪਣੇ ਅਲੱਗ-ਅਲੱਗ ਰਾਹ ਚੁਣਨਾ ਚਾਹੁੰਦੇ ਸੀ, ਜਿਹਦੇ ਵਿੱਚ ਮੈਂ ਸਭ ਤੋਂ ਵੱਡੀ ਮੁਸੀਬਤ ਸੀ। ਪਰ ਉਹ ਮੈਨੂੰ ਕਿਸੇ ਅਨਾਥ ਆਸ਼ਰਮ ਵਿੱਚ ਵੀ ਤਾਂ ਛੱਡ ਕੇ ਆ ਹੀ ਸਕਦੇ ਸੀ, ਮੈਨੂੰ ਮਾਰਨ ਦੀ ਕੀ ਲੋੜ ਸੀ? ਉਹਨਾਂ ਨੇ ਤਾਂ ਮੈਨੂੰ ਮਾਰਨ ਵਿੱਚ ਕੋਈ ਕਸਰ ਨਹੀਂ ਛੱਡੀ ਸੀ। ਪਰ ਸ਼ਾਇਦ ਰੱਬ ਜੋ ਕਰਦਾ ਚੰਗੇ ਲਈ ਹੀ ਕਰਦਾ ਆ। ਮੈਨੂੰ ਕਿਸੇ ਭਲੇ ਇਨਸਾਨ ਨੇ ਬਚਾ ਲਿਆ। ਉਹ ਭਲਾ ਇਨਸਾਨ ਮੈਨੂੰ ਹਸਪਤਾਲ ਲੈ ਗਿਆ। ਜਦੋਂ ਮੈਨੂੰ ਹੋਸ਼ ਆਈ ਤੇ ਉਹਨੇ ਮੈਨੂੰ ਪੁੱਛਿਆ ਕਿ ਤੂੰ ਕੌਣ ਆ, ਤੇਰਾ ਕੀ ਨਾਮ ਆ ਤੇ ਤੈਨੂੰ ਜ਼ਹਿਰ ਕਿਹਨੇ ਦਿੱਤਾ ਸੀ? ਮੈਂ ਉਹਨਾਂ ਨੂੰ ਸਾਰੀ ਗੱਲ ਦੱਸ ਦਿੱਤੀ ਕਿ ਮੇਰੇ ਮਾਂ-ਪਿਓ ਮੇਰੇ ਅਪਾਹਜ ਹੋਣ ਤੇ ਬਹੁਤ ਦੁਖੀ ਸੀ, ਇਸ ਕਰਕੇ ਉਹਨਾਂ ਨੇ ਮੈਨੂੰ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕੀਤੀ। ਉਹ ਬੰਦਾ ਜਵਾਨ ਸੀ ਤੇ ਉਹਦੀ ਉਮਰ ਵੀ ਕੁਝ ਜ਼ਿਆਦਾ ਨਹੀਂ ਸੀ, 24 ਸਾਲ ਹੋਣੀ ਆ। ਜਦੋਂ ਮੈਨੂੰ ਹਸਪੀਟਲ 'ਚੋਂ ਛੁੱਟੀ ਮਿਲ ਗਈ ਤਾਂ ਉਹ ਮੈਨੂੰ ਆਪਣੇ ਨਾਲ ਘਰ ਲੈ ਆਇਆ ਸੀ। ਮੈਂ ਉਹਨੂੰ ਪੁੱਛਿਆ ਕਿ ਤੁਹਾਡੇ ਘਰ ਵਿੱਚ ਕੋਈ ਨਹੀਂ ਰਹਿੰਦਾ? ਮੇਰੇ ਪੁੱਛਣ ਤੇ ਉਹਨੇ ਮੈਨੂੰ ਦੱਸਿਆ ਕਿ ਮੇਰਾ ਇਸ ਦੁਨੀਆ ਵਿੱਚ ਕੋਈ ਨਹੀਂ ਆ, ਜੇ ਤੁਸੀਂ ਚਾਹੋ ਤਾਂ ਮੇਰੇ ਇਸ ਘਰ ਵਿੱਚ ਰਹਿ ਸਕਦੇ ਹੋ। ਪਹਿਲਾਂ ਤਾਂ ਮੈਂ ਇਹੀ ਸੋਚ ਰਹੀ ਸੀ ਕਿ ਭਲਾ ਮੈਨੂੰ ਇੱਕ ਗੈਰ ਬੰਦੇ ਦੇ ਘਰ ਰਹਿਣਾ ਚਾਹੀਦਾ ਆ ਜਾਂ ਨਹੀਂ, ਪਰ ਫਿਰ ਮੈਂ ਸੋਚਿਆ ਕਿ ਮੇਰੇ ਕੋਲ ਤਾਂ ਹੋਰ ਕੋਈ ਚਾਰਾ ਵੀ ਨਹੀਂ ਆ, ਮੈਂ ਬੇਸਹਾਰਾ ਕਿੱਥੇ ਜਾਊਂਗੀ। ਫਿਰ ਮੈਂ ਉਸ ਘਰ ਵਿੱਚ ਰਹਿਣ ਦਾ ਫੈਸਲਾ ਕਰ ਲਿਆ। ਮੈਂ ਉਹਨੂੰ ਕਿਹਾ ਕਿ ਤੁਸੀਂ ਮੈਨੂੰ ਆਪਣੇ ਘਰ ਕਿਸੇ ਕੰਮ ਵਾਸਤੇ ਰੱਖ ਲਵੋ। ਉਹ ਮੈਨੂੰ ਕਹਿਣ ਲੱਗਾ ਕਿ ਤੈਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ ਆ, ਕੰਮ ਕਰਨ ਲਈ ਮੇਰੇ ਘਰ ਬਹੁਤ ਸਾਰੇ ਨੌਕਰ ਆ, ਉਹਨੇ ਮੈਨੂੰ ਆਪਣੇ ਘਰ ਰੱਖ ਲਿਆ ਤੇ ਮੇਰੀ ਬਹੁਤ ਦੇਖਭਾਲ ਵੀ ਕਰਦਾ ਹੁੰਦਾ ਸੀ। ਇੱਦਾਂ ਹੀ ਸਮਾਂ ਗੁਜ਼ਰਦਾ ਗਿਆ। ਹੁਣ ਮੈਂ 20 ਸਾਲ ਦੀ ਹੋ ਚੁੱਕੀ ਸੀ। ਇੰਨੇ ਸਾਲ ਹੋ ਗਏ ਸੀ ਮੈਨੂੰ ਉਹਦੇ ਨਾਲ ਰਹਿੰਦੀ ਨੂੰ। ਹੁਣ ਮੈਨੂੰ ਉਹਦੇ ਨਾਲ ਪਿਆਰ ਹੋ ਗਿਆ ਸੀ, ਕਿਉਂਕਿ ਉਹ ਮੇਰੀ ਬਹੁਤ ਪਰਵਾਹ ਕਰਦਾ ਹੁੰਦਾ ਸੀ। ਜਦੋਂ ਇਸ ਤਰ੍ਹਾਂ ਮੇਰੀ ਪਰਵਾਹ ਕਰਦਾ ਤਾਂ ਮੈਨੂੰ ਬਹੁਤ ਚੰਗਾ ਲੱਗਦਾ ਸੀ। ਇਹ ਗੱਲ ਮੈਂ ਉਹਨੂੰ ਕਦੇ ਵੀ ਨਹੀਂ ਦੱਸੀ ਸੀ ਕਿ ਮੈਂ ਉਹਨੂੰ ਪਸੰਦ ਕਰਦੀ ਹਾਂ, ਕਿਉਂਕਿ ਉਹਦਾ ਤੇ ਮੇਰਾ ਕੋਈ ਵੀ ਮੇਲ ਨਹੀਂ ਸੀ। ਪਰ ਇੱਕ ਦਿਨ ਉਹਨੇ ਮੈਨੂੰ ਆਪ ਹੀ ਕਹਿ ਦਿੱਤਾ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ, ਕਿਉਂਕਿ ਮੈਂ ਤੈਨੂੰ ਪਿਆਰ ਕਰਦਾ ਹਾਂ ਤੇ ਤੇਰੇ ਨਾਲ ਆਪਣੀ ਸਾਰੀ ਜ਼ਿੰਦਗੀ ਬਿਤਾਉਣਾ ਚਾਹੁੰਦਾ ਹਾਂ। ਸੱਚ ਦੱਸਾਂ ਤਾਂ ਮੈਂ ਵੀ ਉਹਦੇ ਨਾਲ ਵਿਆਹ ਕਰਵਾਉਣਾ ਚਾਹੁੰਦੀ ਸੀ। ਇਸ ਕਰਕੇ ਥੋੜ੍ਹੇ ਹੀ ਦਿਨਾਂ 'ਚ ਉਹਨੇ ਮੇਰੇ ਨਾਲ ਵਿਆਹ ਕਰਵਾ ਲਿਆ। ਮੈਂ ਆਪਣੇ ਘਰ ਵਾਲੇ ਦੇ ਨਾਲ ਬਹੁਤ ਜ਼ਿਆਦਾ ਖੁਸ਼ ਸੀ। ਉਹ ਮੇਰਾ ਬਹੁਤ ਖਿਆਲ ਰੱਖਦਾ ਤੇ ਮੈਨੂੰ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੰਦਾ ਸੀ। ਮੇਰੇ ਲਈ ਮਹਿੰਗੇ ਤੋਂ ਮਹਿੰਗੇ ਕੱਪੜੇ ਲਿਆਉਂਦਾ ਹੁੰਦਾ ਸੀ। ਉਹ ਮੇਰੀ ਹਰ ਇੱਕ ਜ਼ਰੂਰਤ ਨੂੰ ਪੂਰਾ ਕਰਦਾ। ਮੈਨੂੰ ਹੁਣ ਇੱਕ ਸਹਾਰਾ ਮਿਲ ਗਿਆ ਸੀ। ਰੱਬ ਦੀ ਕਿਰਪਾ ਨਾਲ ਮੇਰੇ ਵਰਗੀ ਅਪਾਹਜ ਨੂੰ ਇੰਨੇ ਚੰਗੇ ਹਮਸਫਰ ਦਾ ਸਹਾਰਾ ਮਿਲ ਚੁੱਕਿਆ ਸੀ। ਉਹ ਮੈਨੂੰ ਕੋਈ ਵੀ ਕੰਮ ਨਹੀਂ ਕਰਨ ਦਿੰਦਾ ਸੀ। ਉਹਦਾ ਬਹੁਤ ਵੱਡਾ ਬਿਜ਼ਨਸ ਸੀ। ਉਹ ਜਦੋਂ ਵੀ ਕੋਈ ਫੰਕਸ਼ਨ ਪਾਰਟੀ ਹੁੰਦੀ, ਮੈਨੂੰ ਆਪਣੇ ਨਾਲ ਹੀ ਲੈ ਕੇ ਜਾਂਦਾ। ਅੱਜ ਤੱਕ ਤਾਂ ਮੈਨੂੰ ਕਦੇ ਮੇਰੇ ਘਰਦਿਆਂ ਨੇ ਵੀ ਨਹੀਂ ਨਾਲ ਲੈ ਕੇ ਗਏ ਸੀ। ਮੈਨੂੰ ਨਾਲ ਲੈ ਕੇ ਜਾਣ ਤੇ ਮੇਰੇ ਘਰ ਵਾਲੇ ਨੂੰ ਕਦੇ ਸ਼ਰਮ ਮਹਿਸੂਸ ਨਹੀਂ ਹੁੰਦੀ ਸੀ, ਬਲਕਿ ਉਹ ਬਹੁਤ ਹੀ ਇੱਜ਼ਤ ਦੇ ਨਾਲ ਮੈਨੂੰ ਆਪਣੇ ਨਾਲ ਲੈ ਕੇ ਜਾਂਦਾ ਸੀ। ਹਾਲਾਂਕਿ ਸਾਰੇ ਇਹ ਗੱਲਾਂ ਕਰਦੇ ਹੁੰਦੇ ਸੀ ਕਿ ਇੰਨੇ ਸੋਹਣੇ ਮੁੰਡੇ ਨੇ ਇੱਕ ਅਪਾਹਜ ਕੁੜੀ ਨਾਲ ਵਿਆਹ ਕਰਵਾ ਲਿਆ, ਪਰ ਉਹਨੂੰ ਇਹ ਸਭ ਗੱਲਾਂ ਨਾਲ ਕੋਈ ਫਰਕ ਨਹੀਂ ਪੈਂਦਾ ਸੀ। ਉਹ ਮੈਨੂੰ ਵੀ ਇਹੀ ਕਹਿੰਦਾ ਸੀ ਕਿ ਤੂੰ ਇਹ ਸਭ ਲੋਕਾਂ ਦੀਆਂ ਗੱਲਾਂ ਕਰਕੇ ਆਪਣੇ ਦਿਮਾਗ ਤੇ ਕੋਈ ਵੀ ਟੈਨਸ਼ਨ ਨਹੀਂ ਪਾਉਣੀ। ਤੂੰ ਇਹ ਸੋਚਿਆ ਕਰ, ਮੈਂ ਤੈਨੂੰ ਪਿਆਰ ਕਰਦਾ ਹਾਂ ਤੇ ਤੂੰ ਮੈਨੂੰ ਪਿਆਰ ਕਰਦੀ ਆਂ, ਬਸ ਇੰਨਾ ਸਾਡੇ ਲਈ ਕਾਫੀ ਆ। ਇੱਕ ਦਿਨ ਸਾਡੇ ਘਰ ਦੀ ਨੌਕਰਾਣੀ ਮੇਰੇ ਕੋਲ ਆਈ ਤੇ ਮੈਨੂੰ ਕਹਿਣ ਲੱਗੀ ਕਿ ਮੈਡਮ ਜੀ, ਤੁਹਾਡੇ ਤੇ ਹੁੰਦੇ ਜ਼ੁਲਮ ਮੇਰੇ ਤੋਂ ਦੇਖੇ ਨਹੀਂ ਜਾਂਦੇ। ਮੈਂ ਉਹਨੂੰ ਪੁੱਛਿਆ ਕਿ ਤੂੰ ਕਿਹੜੇ ਜ਼ੁਲਮਾਂ ਦੀ ਗੱਲ ਕਰਦੀ ਪਈ ਆ? ਤਾਂ ਉਹ ਮੈਨੂੰ ਕਹਿਣ ਲੱਗੀ ਕਿ ਮੈਡਮ ਜੀ, ਜਦੋਂ ਸਭ ਕੰਮ ਤੇ ਜਾਣਗੇ, ਤੁਸੀਂ ਆਪਣੇ ਬੈੱਡ ਨੂੰ ਸਾਈਡ ਤੇ ਕਰਕੇ ਵੇਖਿਓ, ਤੁਹਾਨੂੰ ਆਪੇ ਸਭ ਕੁਝ ਸਮਝ ਆ ਜਾਣਾ ਆ। ਮੈਂ ਤਾਂ ਤੁਹਾਨੂੰ ਕੁਝ ਵੀ ਨਹੀਂ ਦੱਸ ਸਕਦੀ, ਕਿਉਂਕਿ ਜੇ ਮੈਂ ਤੁਹਾਨੂੰ ਦੱਸ ਦਿੱਤਾ ਤਾਂ ਸਾਹਿਬ ਨੇ ਮੈਨੂੰ ਨੌਕਰੀ ਤੋਂ ਕੱਢ ਦੇਣਾ ਆ ਤੇ ਮੈਂ ਆਪਣੇ ਗਰੀਬ ਬੱਚਿਆਂ ਦਾ ਢਿੱਡ ਕਿਵੇਂ ਪਾਲੂੰਗੀ? ਇਸ ਨੌਕਰੀ ਦੇ ਜ਼ਰੀਏ ਹੀ ਤਾਂ ਮੈਂ ਆਪਣੇ ਘਰਦਿਆਂ ਦਾ ਪੇਟ ਭਰਦੀ ਹਾਂ, ਤੇ ਜੇ ਮੈਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਤਾਂ ਮੈਂ ਕਿੱਥੇ ਜਾਊਂਗੀ, ਕਿੱਥੋਂ ਨੌਕਰੀ ਕਰੂੰਗੀ? ਉਸ ਤੋਂ ਬਾਅਦ ਉਹ ਨੌਕਰਾਣੀ ਮੇਰੇ ਅੱਗੇ ਹੱਥ ਜੋੜਨ ਲੱਗ ਪਈ ਤੇ ਕਹਿੰਦੀ, ਮੈਡਮ, ਇਹ ਗੱਲ ਤੁਸੀਂ ਸਾਹਿਬ ਨੂੰ ਨਾ ਦੱਸਿਓ, ਜੇ ਉਹਨਾਂ ਨੂੰ ਪਤਾ ਲੱਗ ਗਈ ਤਾਂ ਮੇਰੀ ਸ਼ਾਮਤ ਆ ਜਾਣੀ ਆ ਤੇ ਨਾਲੇ ਉਹਨਾਂ ਨੇ ਮੈਨੂੰ ਨੌਕਰੀ ਤੋਂ ਵੀ ਕੱਢ ਦੇਣਾ ਆ।
ਮੈਨੂੰ ਤਾਂ ਸਮਝ ਨਹੀਂ ਆਉਂਦੀ ਸੀ ਕਿ ਮੇਰੇ ਘਰ ਵਾਲੇ ਦੀ ਇੰਨੀ ਭਰੋਸੇਮੰਦ ਨੌਕਰਾਣੀ ਉਹਦੇ ਬਾਰੇ ਇੱਦਾਂ ਦੀਆਂ ਗੱਲਾਂ ਕਿਉਂ ਕਰ ਰਹੀ ਸੀ। ਉਸੇ ਵੇਲੇ ਮੇਰੀ ਨੌਕਰਾਣੀ ਮੈਨੂੰ ਕਹਿਣ ਲੱਗੀ ਕਿ ਮੈਡਮ, ਹੁਣ ਸਾਹਿਬ ਘਰ ਨਹੀਂ ਆ, ਤੁਸੀਂ ਹੁਣੇ ਹੀ ਆਪਣੇ ਕਮਰੇ 'ਚ ਜਾ ਕੇ ਵੇਖ ਲਵੋ। ਉਹਦੇ ਕਹਿਣ ਤੇ ਮੈਂ ਉਸੇ ਤਰ੍ਹਾਂ ਹੀ ਕੀਤਾ। ਮੈਂ ਆਪਣਾ ਬੈੱਡ ਸਾਈਡ ਕਰਕੇ ਦੇਖਿਆ ਤਾਂ ਮੇਰੇ ਹੋਸ਼ ਉੱਡ ਗਏ। ਉੱਥੇ ਤਿੰਨ ਗੁੱਡੀਆਂ ਪਈਆਂ ਸੀ ਤੇ ਉਹਨਾਂ ਤਿੰਨਾਂ ਗੁੱਡੀਆਂ ਦੀਆਂ ਲੱਤਾਂ ਟੁੱਟੀਆਂ ਹੋਈਆਂ ਸੀ ਤੇ ਉਹਨਾਂ ਤੇ ਸੂਈਆਂ ਵੀ ਖੁੱਭੀਆਂ ਹੋਈਆਂ ਸੀ ਤੇ ਉਹਨਾਂ ਤਿੰਨਾਂ ਗੁੱਡੀਆਂ ਤੇ ਮੇਰੀਆਂ ਫੋਟੋਆਂ ਲਾਈਆਂ ਹੋਈਆਂ ਸੀ। ਇਹ ਸਭ ਵੇਖ ਕੇ ਮੈਂ ਕਾਫੀ ਡਰ ਗਈ ਸੀ। ਮੈਂ ਆਪਣੇ ਘਰ ਵਾਲੇ ਨੂੰ ਇਹ ਸਭ ਬਾਰੇ ਪੁੱਛਣਾ ਚਾਹੁੰਦੀ ਸੀ, ਪਰ ਫਿਰ ਮੈਨੂੰ ਨੌਕਰਾਣੀ ਦੀ ਗੱਲ ਚੇਤੇ ਆ ਗਈ ਜੋ ਮੈਨੂੰ ਕਹਿ ਰਹੀ ਸੀ ਕਿ ਦੀਦੀ, ਤੁਸੀਂ ਇਹ ਸਭ ਆਪਣੇ ਘਰ ਵਾਲੇ ਨੂੰ ਨਾ ਦੱਸਿਓ, ਨਹੀਂ ਤਾਂ ਉਹਨਾਂ ਨੇ ਮੈਨੂੰ ਘਰੋਂ ਕੱਢ ਦੇਣਾ ਆ। ਮੈਂ ਉਹਨੂੰ ਕਿਹਾ ਕਿ ਇਹਨਾਂ ਪੁਤਲਿਆਂ ਦਾ ਕੀ ਰਾਜ਼ ਆ, ਤੂੰ ਮੈਨੂੰ ਦੱਸ ਦੇ, ਮੈਂ ਤੇਰੇ ਨਾਲ ਵਾਅਦਾ ਕਰਦੀ ਹਾਂ ਕਿ ਇਸ ਬਾਰੇ ਮੈਂ ਕਿਸੇ ਨੂੰ ਨਹੀਂ ਦੱਸਾਂਗੀ। ਉਹ ਕਹਿੰਦੀ, ਤੁਹਾਡੇ ਤੋਂ ਪਹਿਲਾਂ ਇੱਥੇ ਹੋਰ ਵੀ ਕੁੜੀਆਂ ਸੀ ਜੋ ਸਾਹਿਬ ਦੀ ਖੂਬਸੂਰਤੀ ਤੇ ਫਿਦਾ ਸੀ। ਸਾਹਿਬ ਨੇ ਉਹਨਾਂ ਨਾਲ ਵੀ ਇਸੇ ਤਰ੍ਹਾਂ ਹੀ ਵਿਆਹ ਕਰਵਾਇਆ ਸੀ, ਪਰ ਹੁਣ ਉਹ ਕੁੜੀਆਂ। ਇਹ ਕਹਿ ਕੇ ਉਹ ਚੁੱਪ ਕਰ ਗਈ। ਦੁਬਾਰਾ ਫਿਰ ਉਹ ਮੈਨੂੰ ਕਹਿਣ ਲੱਗੀ ਕਿ ਮੈਡਮ ਜੀ, ਤੁਸੀਂ ਬਹੁਤ ਮਾਸੂਮ ਹੋ, ਇਸ ਕਰਕੇ ਮੈਂ ਤੁਹਾਡੀ ਮਦਦ ਕਰਨਾ ਚਾਹੁੰਦੀ ਹਾਂ। ਮੈਂ ਉਹਨੂੰ ਕਿਹਾ ਕਿ ਠੀਕ ਆ, ਪਰ ਤੂੰ ਮੈਨੂੰ ਇਹ ਦੱਸ ਕਿ ਇਹ ਪੁਤਲੇ ਬੈੱਡ ਦੇ ਥੱਲੇ ਕਿਉਂ ਰੱਖੇ ਸੀ? ਮੇਰੀ ਗੱਲ ਸੁਣ ਕੇ ਉਹ ਮੈਨੂੰ ਕਹਿਣ ਲੱਗੀ ਕਿ ਮੈਡਮ ਜੀ, ਜਿਹੜੀ ਪਹਿਲੀ ਮੈਡਮ ਸੀ ਉਹਨਾਂ ਦੇ ਬੈੱਡ ਥੱਲੇ ਵੀ ਇੱਦਾਂ ਦੇ ਹੀ ਪੁਤਲੇ ਰੱਖੇ ਹੋਏ ਸੀ ਤੇ ਥੋੜ੍ਹੇ ਦਿਨਾਂ ਬਾਅਦ ਹੀ ਉਹਨਾਂ ਦੀ ਮੌਤ ਹੋ ਗਈ ਸੀ ਤੇ ਦੂਜੀ ਮੈਡਮ ਦੇ ਨਾਲ ਵੀ ਇੱਦਾਂ ਹੀ ਹੋਇਆ ਤੇ ਹੁਣ ਤੁਹਾਡੇ ਨਾਲ ਵੀ ਸਾਹਿਬ ਇੱਦਾਂ ਹੀ ਕਰਨਾ ਚਾਹੁੰਦੇ ਆ। ਮੈਂ ਕਿਹਾ, ਹੁਣ ਤੂੰ ਹੀ ਮੈਨੂੰ ਦੱਸ ਕਿ ਮੈਨੂੰ ਕੀ ਕਰਨਾ ਚਾਹੀਦਾ ਆ। ਉਹ ਮੈਨੂੰ ਕਹਿਣ ਲੱਗੀ ਕਿ ਮੈਡਮ ਜੀ, ਮੈਂ ਤਾਂ ਤੁਹਾਨੂੰ ਇਹੀ ਸਲਾਹ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਇੱਥੋਂ ਚਲੇ ਜਾਓ। ਨਾਲ ਦੇ ਪਿੰਡ ਇੱਕ ਆਸ਼ਰਮ ਬਣਿਆ ਹੋਇਆ ਵਾ, ਉਹ ਬੇਸਹਾਰਾ ਕੁੜੀਆਂ ਦੇ ਲਈ ਆ। ਮੇਰੀ ਮੰਨੋ ਤਾਂ ਤੁਸੀਂ ਉੱਥੇ ਚਲੇ ਜਾਓ। ਜੇ ਤੁਸੀਂ ਇਸ ਘਰ 'ਚ ਰਹੇ ਤਾਂ ਤੁਸੀਂ ਬੇਵਜ੍ਹਾ ਹੀ ਮਾਰੇ ਜਾਣਾ ਆ। ਇੱਕ ਪਾਸੇ ਮੈਨੂੰ ਉਹਦੀ ਗੱਲ ਤੇ ਯਕੀਨ ਵੀ ਨਹੀਂ ਆਉਂਦਾ ਸੀ, ਕਿਉਂਕਿ ਮੇਰਾ ਘਰ ਵਾਲਾ ਤਾਂ ਮੈਨੂੰ ਇੰਨਾ ਪਿਆਰ ਕਰਦਾ ਸੀ, ਫਿਰ ਉਹ ਮੇਰੇ ਨਾਲ ਇਹ ਸਭ ਕਰਨ ਬਾਰੇ ਕਿਵੇਂ ਸੋਚ ਸਕਦਾ ਸੀ? ਮੈਨੂੰ ਤਾਂ ਸਮਝ ਹੀ ਨਹੀਂ ਆ ਰਹੀ ਸੀ ਕਿ ਮੈਂ ਕਿਹਦੇ ਤੇ ਯਕੀਨ ਕਰਾਂ ਤੇ ਕਿਹਦੇ ਤੇ ਨਾ। ਉਹ ਨੌਕਰਾਣੀ ਫਿਰ ਆਪਣੇ ਨਾਲ ਦੀ ਨੌਕਰਾਣੀ ਨੂੰ ਵੀ ਲੈ ਕੇ ਆ ਗਈ ਤੇ ਉਸ ਨੌਕਰਾਣੀ ਨੇ ਵੀ ਮੈਨੂੰ ਉਹੀ ਦੱਸਿਆ ਜੋ ਮੈਨੂੰ ਪਹਿਲੀ ਨੌਕਰਾਣੀ ਨੇ ਦੱਸਿਆ ਸੀ। ਮੈਨੂੰ ਹੁਣ ਸੱਚ ਵਿੱਚ ਬਹੁਤ ਡਰ ਲੱਗਣ ਲੱਗ ਪਿਆ ਸੀ। ਮੈਂ ਇਹੀ ਸੋਚ ਰਹੀ ਸੀ ਕਿ ਮੈਨੂੰ ਜਲਦ ਤੋਂ ਜਲਦ ਇਸ ਘਰ ਵਿੱਚੋਂ ਨਿਕਲ ਜਾਣਾ ਚਾਹੀਦਾ ਆ। ਉਹ ਨੌਕਰਾਣੀ ਨੇ ਮੈਨੂੰ ਬਹੁਤ ਮਦਦ ਕੀਤੀ। ਉਹਨੇ ਟੈਕਸੀ ਵਾਲੇ ਨੂੰ ਫੋਨ ਕੀਤਾ ਤੇ ਮੈਨੂੰ ਟੈਕਸੀ ਵਿੱਚ ਬਿਠਾ ਦਿੱਤਾ ਸੀ। ਨੌਕਰਾਣੀ ਨੇ ਡਰਾਈਵਰ ਨੂੰ ਕਹਿ ਦਿੱਤਾ ਸੀ ਕਿ ਮੈਡਮ ਨੂੰ ਆਸ਼ਰਮ ਦੇ ਗੇਟ ਤੇ ਉਤਾਰ ਦਵੀਂ ਤੇ ਉਸ ਡਰਾਈਵਰ ਨੇ ਇੱਦਾਂ ਹੀ ਕੀਤਾ। ਉਹਨੇ ਮੈਨੂੰ ਆਸ਼ਰਮ ਦੇ ਗੇਟ ਅੱਗੇ ਉਤਾਰ ਦਿੱਤਾ। ਮੈਂ ਹਜੇ ਆਪਣੀ ਵੀਲ ਚੇਅਰ ਤੇ ਬੈਠਣ ਹੀ ਲੱਗੀ ਸੀ ਕਿ ਉਸੇ ਵੇਲੇ ਮੇਰੀ ਮੰਮੀ ਨੇ ਮੈਨੂੰ ਦੇਖ ਲਿਆ।
ਉਹ ਭੱਜ ਕੇ ਮੇਰੇ ਕੋਲ ਆ ਗਈ। ਜਦੋਂ ਉਹਨੇ ਦੇਖਿਆ ਕਿ ਮੈਂ ਜਿਉਂਦੀ ਹਾਂ ਤਾਂ ਉਹ ਮੈਨੂੰ ਵੇਖ ਕੇ ਰੋਣ ਲੱਗ ਪਈ। ਉਹ ਹੱਥ ਜੋੜ ਕੇ ਮੇਰੇ ਤੋਂ ਮਾਫੀ ਮੰਗਣ ਲੱਗੀ ਤੇ ਕਹਿੰਦੀ, ਮੈਨੂੰ ਮਾਫ ਕਰ ਦੇ, ਮੈਂ ਤੇਰੇ ਨਾਲ ਬਹੁਤ ਗਲਤ ਕੀਤਾ ਆ। ਮੈਂ ਤਾਂ ਇਹ ਸਮਝਦੀ ਪਈ ਸੀ ਕਿ ਤੂੰ ਮਰ ਗਈ ਆ, ਪਰ ਤੂੰ ਤਾਂ ਜਿਉਂਦੀ ਆ। ਮੈਨੂੰ ਬਹੁਤ ਗੁੱਸਾ ਸੀ, ਇਸ ਕਰਕੇ ਮੈਂ ਉਹਨਾਂ ਨੂੰ ਕਿਹਾ ਕਿ ਖਬਰਦਾਰ ਜੇ ਮੇਰੇ ਕੋਲ ਆਉਣ ਦੀ ਕੋਸ਼ਿਸ਼ ਵੀ ਕੀਤੀ, ਮੈਂ ਤੁਹਾਨੂੰ ਕਦੇ ਵੀ ਮਾਫ ਨਹੀਂ ਕਰ ਸਕਦੀ। ਉਹ ਮੇਰੇ ਪੈਰੀਂ ਪੈ ਗਈ ਤੇ ਮੈਨੂੰ ਕਹਿਣ ਲੱਗੀ ਕਿ ਉਸ ਦਿਨ ਮੈਂ ਤੈਨੂੰ ਮਾਰਨਾ ਨਹੀਂ ਚਾਹੁੰਦੀ ਸੀ, ਪਰ ਇਹ ਸਾਜ਼ਿਸ਼ ਤੇਰੇ ਪਿਓ ਦੀ, ਮੈਂ ਮਜਬੂਰ ਸੀ, ਪਰ ਹੁਣ ਤੂੰ ਮੇਰੇ ਨਾਲ ਹੀ ਰਹੇਂਗੀ, ਕਿਉਂਕਿ ਤੇਰਾ ਪਿਓ ਤਾਂ ਕਦੋਂ ਦਾ ਮੈਨੂੰ ਛੱਡ ਕੇ ਗਿਆ ਹੋਇਆ ਵਾ। ਉਹਨੇ ਆਪਣੀ ਜ਼ਿੰਦਗੀ ਅਲੱਗ ਕਿਸੇ ਨਾਲ ਵਸਾ ਲਈ ਆ। ਮੈਂ ਕਿਹਾ, ਮੈਂ ਕਿੱਦਾਂ ਯਕੀਨ ਕਰ ਲਵਾਂ ਕਿ ਤੁਸੀਂ ਘਰ ਜਾ ਕੇ ਮੇਰੇ ਨਾਲ ਸਹੀ ਰਹੋਗੇ? ਤੁਹਾਡਾ ਕੀ ਪਤਾ ਤੁਸੀਂ ਮੈਨੂੰ ਫਿਰ ਜ਼ਹਿਰ ਦੇ ਕੇ ਮਾਰਨ ਦੀ ਕੋਸ਼ਿਸ਼ ਕਰੋ। ਪਰ ਫਿਰ ਮੇਰੀ ਮੰਮੀ ਬਹੁਤ ਰੋਈ ਤੇ ਮੈਨੂੰ ਕਹਿਣ ਲੱਗੀ ਕਿ ਪੁੱਤ, ਮੈਨੂੰ ਇੱਕ ਮੌਕਾ ਦੇ ਦੇ। ਫਿਰ ਮੇਰਾ ਦਿਲ ਵੀ ਭਰ ਆਇਆ। ਉਹਨਾਂ ਦੇ ਗਲ ਲੱਗ ਕੇ ਮੈਂ ਵੀ ਉੱਚੀ ਉੱਚੀ ਰੋਣ ਲੱਗ ਪਈ। ਉਸ ਤੋਂ ਬਾਅਦ ਮੰਮੀ ਮੈਨੂੰ ਘਰ ਲੈ ਆਈ। ਮੈਂ ਮੰਮੀ ਨੂੰ ਪੁੱਛਿਆ ਕਿ ਮੰਮੀ, ਤੁਹਾਡਾ ਤਲਾਕ ਕਿਉਂ ਹੋਇਆ? ਤਾਂ ਮੰਮੀ ਨੇ ਦੱਸਿਆ ਕਿ ਤੇਰੇ ਪਿਓ ਨੂੰ ਮੇਰੇ ਨਾਲ ਰਹਿਣਾ ਚੰਗਾ ਨਹੀਂ ਲੱਗਦਾ ਸੀ, ਕਿਉਂਕਿ ਉਹਨੇ ਬਾਹਰ ਕਿਸੇ ਨਾਲ ਚੱਕਰ ਚਲਾ ਲਿਆ ਸੀ। ਇਸ ਕਰਕੇ ਉਹਨੇ ਮੈਨੂੰ ਤਲਾਕ ਦੇ ਦਿੱਤਾ ਤੇ ਕਿਸੇ ਹੋਰ ਨਾਲ ਵਿਆਹ ਕਰਵਾ ਲਿਆ। ਹੁਣ ਮੈਂ ਵੀ ਉਸ ਬੰਦੇ ਤੋਂ ਅੱਕ ਚੁੱਕੀ ਸੀ, ਇਸ ਕਰਕੇ ਮੈਂ ਉਹਨੂੰ ਤਲਾਕ ਦੇ ਦਿੱਤਾ। ਫਿਰ ਮੈਂ ਨੌਕਰੀ ਲੱਭਣੀ ਸ਼ੁਰੂ ਕਰ ਦਿੱਤੀ। ਰੱਬ ਦੀ ਕਿਰਪਾ ਨਾਲ ਮੈਨੂੰ ਨੌਕਰੀ ਵੀ ਮਿਲ ਗਈ। ਮੈਂ ਹੁਣ ਤੈਨੂੰ ਕਿਤੇ ਨਹੀਂ ਜਾਣ ਦੇਣਾ। ਮੇਰੀ ਮੰਮੀ ਮੈਨੂੰ ਕਹਿਣ ਲੱਗੀ ਕਿ ਇੰਨਾ ਟਾਈਮ ਤੂੰ ਕਿੱਥੇ ਸੀ? ਤਾਂ ਮੈਂ ਉਹਨਾਂ ਨੂੰ ਕਿਹਾ ਕਿ ਮੰਮੀ, ਜਦੋਂ ਤੁਸੀਂ ਮੈਨੂੰ ਮਾਰ ਕੇ ਨਹਿਰ ਦੇ ਕੰਢੇ ਸੁੱਟ ਆਏ ਸੀ, ਉਸ ਸਮੇਂ ਮੈਨੂੰ ਕਿਸੇ ਭਲੇ ਇਨਸਾਨ ਨੇ ਬਚਾ ਲਿਆ ਸੀ ਤੇ ਮੈਂ ਉਹਨਾਂ ਦੇ ਘਰ ਹੀ ਰਹਿ ਰਹੀ ਸੀ। ਉਹਨੇ ਮੇਰੇ ਨਾਲ ਵਿਆਹ ਵੀ ਕਰਵਾ ਲਿਆ ਸੀ, ਪਰ ਹੁਣ ਮੈਨੂੰ ਪਤਾ ਲੱਗਾ ਆ ਕਿ ਉਹ ਬੰਦਾ ਚੰਗਾ ਨਹੀਂ ਆ, ਕਿਉਂਕਿ ਮੈਨੂੰ ਉਹਨਾਂ ਦੇ ਘਰ ਦੀ ਨੌਕਰਾਣੀ ਨੇ ਹੀ ਦੱਸਿਆ ਵਾ ਕਿ ਮੇਰੇ ਤੋਂ ਪਹਿਲਾਂ ਉਹਨਾਂ ਨੇ ਕਈ ਵਿਆਹ ਕਰਵਾਏ ਆ ਤੇ ਉਹਨੇ ਆਪਣੀਆਂ ਪਹਿਲੀਆਂ ਘਰਵਾਲੀਆਂ ਨੂੰ ਵੀ ਮਾਰ ਦਿੱਤਾ ਆ। ਬਸ ਇਸ ਡਰ ਕਰਕੇ ਮੈਂ ਵੀ ਉਸ ਘਰੋਂ ਭੱਜ ਆਈ ਆ। ਮੰਮੀ ਕਹਿਣ ਲੱਗੀ ਕਿ ਮੈਨੂੰ ਮਾਫ ਕਰ ਦੇ, ਮੈਂ ਤੇਰੇ ਤੇ ਬਹੁਤ ਜ਼ੁਲਮ ਕੀਤੇ ਆ, ਪਰ ਹੁਣ ਮੈਂ ਤੈਨੂੰ ਕਦੇ ਕਦੇ ਕੋਈ ਦੁੱਖ ਨਹੀਂ ਆਉਣ ਦੇਣਾ। ਮੇਰੀ ਮੰਮੀ ਇਸ ਉਮਰ ਵਿੱਚ ਵੀ ਬਹੁਤ ਸੋਹਣੀ ਸੀ। ਉਹਨਾਂ ਨੂੰ ਦੇਖ ਕੇ ਕੋਈ ਇਹ ਨਹੀਂ ਕਹਿ ਸਕਦਾ ਸੀ ਕਿ ਉਹ ਇੱਕ ਵਿਆਹੀ ਹੋਈ ਕੁੜੀ ਦੀ ਮਾਂ ਆ। ਮੰਮੀ ਨੇ ਦੱਸਿਆ ਕਿ ਜਿਹੜੀ ਕੰਪਨੀ 'ਚ ਕੰਮ ਕਰਦੀ ਆ, ਇਹ ਘਰ ਉਹਨਾਂ ਨੇ ਮੰਮੀ ਨੂੰ ਦਿੱਤਾ ਸੀ। ਮੰਮੀ ਦੇ ਬੌਸ ਨੇ ਉਹਨੂੰ ਗੱਡੀ ਵੀ ਦਿੱਤੀ ਸੀ। ਉਹਨੇ ਮੈਨੂੰ ਕਿਹਾ ਕਿ ਤੂੰ ਫਿਕਰ ਨਾ ਕਰ, ਮੈਂ ਜਲਦ ਤੋਂ ਜਲਦ ਤੇਰੇ ਘਰ ਵਾਲੇ ਤੋਂ ਤੈਨੂੰ ਤਲਾਕ ਦਵਾ ਕੇ ਹੀ ਰਵਾਂਗੀ। ਜਦੋਂ ਮੰਮੀ ਆਫਿਸ ਤੋਂ ਘਰ ਵਾਪਸ ਆਉਂਦੀ ਤਾਂ ਮੇਰੇ ਨਾਲ ਬਹੁਤ ਸਾਰੀਆਂ ਗੱਲਾਂ ਕਰਦੀ ਹੁੰਦੀ ਸੀ। ਮੰਮੀ ਨੇ ਮੈਨੂੰ ਇਹ ਵੀ ਦੱਸਿਆ ਕਿ ਮੈਂ ਆਪਣੀਆਂ ਪਿਛਲੀਆਂ ਸਾਰੀਆਂ ਸਹੇਲੀਆਂ ਨੂੰ ਛੱਡ ਦਿੱਤਾ ਆ, ਕਿਉਂਕਿ ਉਹ ਮੈਨੂੰ ਬਹੁਤ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕਰਦੀਆਂ ਸੀ। ਕੁਝ ਦਿਨਾਂ ਬਾਅਦ ਮੰਮੀ ਨੇ ਤਲਾਕ ਦੇ ਪੇਪਰ ਮੇਰੇ ਸਾਹਮਣੇ ਰੱਖ ਦਿੱਤੇ ਤੇ ਸਾਈਨ ਕਰਨ ਨੂੰ ਕਿਹਾ, ਪਰ ਪਤਾ ਨਹੀਂ ਜਦੋਂ ਮੈਂ ਸਾਈਨ ਕਰਨ ਲੱਗੀ, ਮੈਨੂੰ ਅਜੀਬ ਜਿਹੀ ਘਬਰਾਹਟ ਹੋ ਰਹੀ ਸੀ।
ਜਿਸ ਕਰਕੇ ਮੈਂ ਮੰਮੀ ਨੂੰ ਕਿਹਾ ਕਿ ਮੰਮੀ, ਤੁਸੀਂ ਇਹ ਪੇਪਰ ਮੈਨੂੰ ਫੜਾ ਦਿਓ, ਮੈਂ ਸੋਚ ਸਮਝ ਕੇ ਇਸ ਪੇਪਰ ਤੇ ਸਾਈਨ ਕਰ ਦਊਂਗੀ। ਮੈਂ ਉਹਨਾਂ ਪੇਪਰਾਂ ਨੂੰ ਦੇਖਦੀ ਸੀ, ਪਰ ਉਹਨਾਂ ਪੇਪਰਾਂ ਤੇ ਸਾਈਨ ਕਰਨ ਦੀ ਮੇਰੀ ਹਿੰਮਤ ਹੀ ਨਹੀਂ ਪੈ ਰਹੀ ਸੀ। ਮੇਰੀ ਮੰਮੀ ਰੋਜ਼ ਉਹ ਪੇਪਰ ਮੇਰੇ ਤੋਂ ਮੰਗਦੀ, ਪਰ ਉਹਨਾਂ ਨੂੰ ਮੈਂ ਦਿੰਦੀ ਨਹੀਂ ਸੀ। ਇੱਕ ਦਿਨ ਅਚਾਨਕ ਮੈਨੂੰ ਰਾਤ ਦੇ ਸਮੇਂ ਪਿਆਸ ਲੱਗ ਗਈ। ਵੈਸੇ ਤਾਂ ਮੇਰੀ ਮੰਮੀ ਪਾਣੀ ਦਾ ਜੱਗ ਮੇਰੇ ਕੋਲ ਰੱਖ ਦਿੰਦੀ ਸੀ, ਪਰ ਉਸ ਦਿਨ ਮੰਮੀ ਨੂੰ ਸ਼ਾਇਦ ਚੇਤਾ ਭੁੱਲ ਗਿਆ ਸੀ। ਮੈਂ ਆਪਣੀ ਵੀਲ ਚੇਅਰ ਤੇ ਬੈਠ ਕੇ ਰਸੋਈ ਵੱਲ ਨੂੰ ਤੁਰ ਪਈ। ਜਦੋਂ ਮੈਂ ਵਾਪਸ ਆ ਰਹੀ ਸੀ ਤਾਂ ਮੈਨੂੰ ਮੰਮੀ ਦੇ ਕਮਰੇ 'ਚੋਂ ਆਵਾਜ਼ਾਂ ਆ ਰਹੀਆਂ ਸੀ। ਮੈਂ ਸੋਚਿਆ ਕਿ ਮੈਨੂੰ ਪਤਾ ਕਰਨਾ ਚਾਹੀਦਾ ਆ, ਆਖਿਰ ਮੰਮੀ ਕਿਹਦੇ ਨਾਲ ਗੱਲਾਂ ਕਰਦੀ ਪਈ ਆ। ਮੈਂ ਸੁਣਿਆ ਤਾਂ ਪਤਾ ਲੱਗਾ ਕੋਈ ਬੰਦਾ ਮੇਰੀ ਮੰਮੀ ਨੂੰ ਇਹ ਕਹਿ ਰਿਹਾ ਸੀ ਕਿ ਤੂੰ ਜਲਦ ਤੋਂ ਜਲਦ ਆਪਣੀ ਕੁੜੀ ਦਾ ਤਲਾਕ ਕਰਵਾ ਦੇ, ਨਹੀਂ ਤਾਂ ਮੈਂ ਤੈਨੂੰ ਨੌਕਰੀ ਤੋਂ ਕੱਢ ਦੇਣਾ ਆ। ਉਸ ਤੋਂ ਬਾਅਦ ਉਹ ਕਹਿਣ ਲੱਗਾ, ਜੇ ਤੂੰ ਮੇਰੇ ਨਾਲ ਵਿਆਹ ਕਰਵਾਉਣਾ ਆ ਤਾਂ ਪਹਿਲਾਂ ਆਪਣੀ ਕੁੜੀ ਦਾ ਤਲਾਕ ਕਰਵਾ। ਤੂੰ ਹਜੇ ਤੱਕ ਆਪਣੀ ਕੁੜੀ ਤੋਂ ਤਲਾਕ ਦੇ ਪੇਪਰਾਂ ਤੇ ਸਾਈਨ ਹੀ ਨਹੀਂ ਕਰਵਾ ਸਕੀ। ਮੈਂ ਦੇਖ ਲਾ ਤੇਰੇ ਲਈ ਕੀ ਕੀ ਕੀਤਾ, ਤੇਰੀ ਕੁੜੀ ਦੀ ਨੌਕਰਾਣੀ ਨੂੰ ਪੈਸੇ ਦਿੱਤੇ, ਉਹਦੇ ਤੋਂ ਝੂਠ ਬੁਲਵਾਇਆ, ਝੂਠੇ ਪੁਤਲੇ ਉਹਦੇ ਬੈੱਡ ਦੇ ਥੱਲੇ ਰਖਵਾਏ ਤਾਂ ਜੋ ਉਹ ਡਰ ਕੇ ਉੱਥੋਂ ਭੱਜ ਜਾਵੇ, ਪਰ ਤੇਰੇ ਤੋਂ ਹਜੇ ਤੱਕ ਉਹਨਾਂ ਪੇਪਰਾਂ ਦੇ ਉੱਤੇ ਸਾਈਨ ਨਹੀਂ ਕਰਵਾ ਹੋਏ। ਮੈਂ ਉਹ ਅਪਾਹਿਜ ਕੁੜੀ ਨੂੰ ਆਪਣੇ ਘਰ ਦੀ ਨੂੰਹ ਕਦੇ ਨਹੀਂ ਬਣਾ ਸਕਦਾ। ਮੈਂ ਹੈਰਾਨ ਹੋ ਗਈ ਕਿਉਂਕਿ ਉਹ ਦੋਨੋਂ ਮੇਰੀ ਹੀ ਗੱਲ ਕਰ ਰਹੇ ਸੀ। ਅਸਲ ਵਿੱਚ ਮੇਰੀ ਮੰਮੀ ਦਾ ਬੌਸ ਮੇਰੇ ਘਰ ਵਾਲੇ ਦਾ ਪਿਓ ਹੀ ਸੀ। ਮੇਰੀ ਮੰਮੀ ਉਹ ਬੰਦੇ ਨੂੰ ਕਹਿਣ ਲੱਗੀ ਕਿ ਤੁਸੀਂ ਫਿਕਰ ਨਾ ਕਰੋ, ਉਹ ਬਹੁਤ ਭੋਲੀ ਆ, ਉਹਨੇ ਮੇਰੇ ਕਹਿਣ ਤੇ ਇਹ ਪੇਪਰਾਂ ਤੇ ਸਾਈਨ ਕਰ ਹੀ ਦੇਣੇ ਆ। ਇਹ ਸਭ ਸੁਣ ਕੇ ਮੈਨੂੰ ਬਹੁਤ ਗੁੱਸਾ ਆਇਆ ਕਿਉਂਕਿ ਮੈਂ ਇੰਨਾ ਪਿਆਰ ਕਰਨ ਵਾਲੇ ਘਰ ਵਾਲੇ ਤੇ ਯਕੀਨ ਨਹੀਂ ਕੀਤਾ ਸੀ। ਹੁਣ ਮੈਨੂੰ ਸਾਰੀ ਗੇਮ ਸਮਝ ਆ ਚੁੱਕੀ ਸੀ ਕਿ ਇਹ ਸਾਰੇ ਮਿਲੇ ਹੋਏ ਆ, ਪਰ ਮੈਂ ਆਪਣੀ ਮਾਂ ਦੀ ਸਾਜ਼ਿਸ਼ ਨੂੰ ਸਮਝ ਨਾ ਸਕੀ। ਅਗਲੇ ਦਿਨ ਜਦੋਂ ਮੰਮੀ ਆਫਿਸ ਗਈ ਤਾਂ ਮੈਂ ਘਰੋਂ ਭੱਜ ਆਈ ਤੇ ਸਿੱਧਾ ਹੀ ਆਪਣੇ ਘਰ ਵਾਲੇ ਦੇ ਕੋਲ ਆ ਗਈ ਸੀ। ਜਦੋਂ ਮੈਂ ਘਰ ਗਈ, ਮੇਰਾ ਘਰ ਵਾਲਾ ਭੱਜ ਕੇ ਮੇਰੇ ਕੋਲ ਆਇਆ ਤੇ ਮੇਰੇ ਗਲੇ ਲੱਗ ਕੇ ਉੱਚੀ ਉੱਚੀ ਰੋਣ ਲੱਗ ਪਿਆ। ਮੈਂ ਉਹਨੂੰ ਚੁੱਪ ਕਰਵਾਇਆ ਤੇ ਸਾਰਾ ਕੁਝ ਦੱਸ ਦਿੱਤਾ। ਮੈਂ ਕਿਹਾ, ਮੈਨੂੰ ਮਾਫ ਕਰ ਦਿਓ, ਤੁਹਾਡੀ ਖਾਸ ਨੌਕਰਾਣੀ ਨੇ ਮੈਨੂੰ ਇਹ ਗੱਲ ਦੱਸੀ ਸੀ ਕਿ ਤੁਸੀਂ ਕੁੜੀਆਂ ਨਾਲ ਵਿਆਹ ਕਰਵਾ ਕੇ ਉਹਨਾਂ ਨੂੰ ਜਾਨੋਂ ਮਾਰ ਦਿੰਦੇ ਹੋ। ਉਹਨੇ ਮੇਰੇ ਹਮਸ਼ਕਲ ਪੁਤਲੇ ਵੀ ਮੈਨੂੰ ਦਿਖਾਏ ਸੀ ਜੋ ਆਪਣੇ ਬੈੱਡ ਦੇ ਥੱਲੇ ਪਏ ਸੀ। ਉਸ ਤੋਂ ਬਾਅਦ ਮੈਂ ਆਪਣੇ ਘਰ ਵਾਲੇ ਨੂੰ ਸਾਰੀ ਕਹਾਣੀ ਸੁਣਾ ਦਿੱਤੀ। ਮੇਰੇ ਘਰ ਵਾਲੇ ਨੇ ਮੈਨੂੰ ਦੱਸਿਆ ਕਿ ਜਦੋਂ ਮੈਂ ਘਰ ਆਇਆ ਤਾਂ ਨੌਕਰਾਣੀ ਨੇ ਮੈਨੂੰ ਦੱਸਿਆ ਕਿ ਉਹ ਆਪਣੇ ਕਿਸੇ ਆਸ਼ਿਕ ਨਾਲ ਭੱਜ ਗਈ ਆ, ਹੁਣ ਉਹਨੇ ਕਦੇ ਵਾਪਸ ਨਹੀਂ ਆਉਣਾ। ਅਗਲੇ ਦਿਨ ਉਹ ਨੌਕਰਾਣੀ ਵੀ ਹਮੇਸ਼ਾ ਹਮੇਸ਼ਾ ਲਈ ਇਸ ਘਰੋਂ ਚਲੀ ਗਈ ਸੀ। ਮੈਂ ਆਪਣੇ ਘਰ ਵਾਲੇ ਤੋਂ ਮਾਫੀ ਮੰਗੀ ਕਿਉਂਕਿ ਮੈਂ ਉਹਦੀ ਗੱਲ ਤੇ ਯਕੀਨ ਨਹੀਂ ਕੀਤਾ ਸੀ। ਮੈਂ ਉਹਨੂੰ ਇਹ ਵੀ ਦੱਸ ਦਿੱਤਾ ਕਿ ਮੇਰੀ ਮੰਮੀ ਤੇ ਤੁਹਾਡੇ ਪਾਪਾ ਨੇ ਆਪਾਂ ਨੂੰ ਅਲੱਗ ਕਰਨ ਦਾ ਇਰਾਦਾ ਬਣਾਇਆ ਹੋਇਆ ਆ। ਤੁਹਾਡੇ ਪਾਪਾ ਮੇਰੇ ਵਰਗੀ ਅਪਾਹਿਜ ਕੁੜੀ ਨੂੰ ਆਪਣੀ ਨੂੰਹ ਨਹੀਂ ਬਣਾਉਣਾ ਚਾਹੁੰਦੇ ਸੀ, ਇਸ ਕਰਕੇ ਉਹਨਾਂ ਨੇ ਇਹ ਖੇਡ ਖੇਡੀ ਆ।
ਮੇਰੇ ਘਰ ਵਾਲੇ ਨੇ ਦੱਸਿਆ ਕਿ ਇਸੇ ਕਰਕੇ ਮੈਂ ਆਪਣੇ ਪਾਪਾ ਤੋਂ ਨਫ਼ਰਤ ਕਰਦਾ ਆ, ਕਿਉਂਕਿ ਉਹ ਹਰ ਇੱਕ ਔਰਤ ਨੂੰ ਇਸਤੇਮਾਲ ਕਰਕੇ ਛੱਡ ਦਿੰਦੇ ਆ। ਉਹਦੀ ਗੱਲ ਸੁਣ ਕੇ ਮੈਂ ਸਮਝ ਚੁੱਕੀ ਸੀ ਕਿ ਉਹਦੇ ਪਾਪਾ ਮੇਰੀ ਮੰਮੀ ਨੂੰ ਵੀ ਇਸਤੇਮਾਲ ਕਰਕੇ ਛੱਡਣ ਵਾਲੇ ਆ। ਉਸੇ ਵੇਲੇ ਮੇਰੇ ਘਰ ਵਾਲੇ ਨੇ ਮੈਨੂੰ ਘੁੱਟ ਕੇ ਆਪਣੇ ਗਲ ਲਾ ਲਿਆ ਤੇ ਕਹਿੰਦਾ ਕਿ ਮੈਂ ਤੈਨੂੰ ਕਦੇ ਨਹੀਂ ਛੱਡ ਸਕਦਾ, ਕਿਉਂਕਿ ਮੈਂ ਤੈਨੂੰ ਦਿਲ ਤੋਂ ਪਿਆਰ ਕੀਤਾ ਆ। ਜਦੋਂ ਮੇਰੀ ਮੰਮੀ ਨੂੰ ਇਸ ਬਾਰੇ ਪਤਾ ਲੱਗਾ ਕਿ ਮੈਂ ਆਪਣੇ ਘਰ ਵਾਪਸ ਆ ਗਈ ਹਾਂ, ਤਾਂ ਉਹ ਮੈਨੂੰ ਲੈਣ ਆਈ ਤੇ ਕਹਿੰਦੀ ਕਿ ਤੂੰ ਮੇਰੇ ਨਾਲ ਚੱਲ, ਮੈਂ ਤੇਰਾ ਇਲਾਜ ਕਰਵਾਉਂਗੀ, ਤੂੰ ਇਹਨੂੰ ਤਲਾਕ ਦੇ ਦੇ। ਪਰ ਮੈਂ ਮੰਮੀ ਨੂੰ ਸਾਫ਼ ਹੀ ਕਹਿ ਦਿੱਤਾ ਸੀ ਕਿ ਮੈਨੂੰ ਤੁਹਾਡੀ ਸਾਰੀ ਸੱਚਾਈ ਦਾ ਪਤਾ ਲੱਗ ਚੁੱਕਿਆ ਆ, ਮੈਂ ਆਪਣੇ ਘਰ ਵਾਲੇ ਨੂੰ ਨਹੀਂ ਛੱਡ ਸਕਦੀ, ਮੈਂ ਆਪਣੇ ਘਰ ਵਾਲੇ ਦੇ ਨਾਲ ਇਸ ਘਰ ਵਿੱਚ ਹੀ ਰਹਿਣਾ ਆ। ਮੈਂ ਆਪਣੀ ਮੰਮੀ ਤੇ ਬਿਨਾਂ ਤਰਸ ਖਾਧੇ ਉਹਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ, ਕਿਉਂਕਿ ਉਹਨਾਂ ਨੇ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਸੀ। ਰੱਬ ਦੀ ਕਿਰਪਾ ਨਾਲ ਹੁਣ ਸਭ ਕੁਝ ਠੀਕ ਹੋ ਗਿਆ ਸੀ। ਮੈਂ ਆਪਣੇ ਘਰ ਵਾਲੇ ਨਾਲ ਬਹੁਤ ਖੁਸ਼ ਹਾਂ, ਅਸੀਂ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਗੁਜ਼ਾਰ ਰਹੇ ਹਾਂ। ਧੰਨਵਾਦ ਜੀ। ਇਹ ਸੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ।